ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਜਿਸ ਕੰਮ ਨੂੰ ਪਸੰਦ ਕਰਦਾ ਹੈ, ਉਹਨੂੰ ਬੜੇ ਚਾਅ ਤੇ ਸ਼ੌਂਕ ਦੇ ਨਾਲ ਕਰਦਾ ਹੈ, ਪਰ ਉਹਨਾਂ ਦੇ ਵਿੱਚੋਂ ਕੁਝ ਕੰਮ ਮਨੁੱਖ ਨੂੰ ਹਮੇਸ਼ਾ ਬਰਕਤ ਵੱਲ ਲੈ ਕੇ ਜਾਂਦੇ ਨੇ, ਕੁਝ ਕੰਮ ਹਮੇਸ਼ਾ ਘਾਟੇ ਵੱਲ ਲੈ ਜਾਂਦੇ ਨੇ। ਹੁਣ ਉਹ ਕਿਹੜੇ ਕੰਮ ਕੀਤੇ ਜਾਣ ਜੋ ਹਮੇਸ਼ਾ ਬਰਕਤ ਵੱਲ ਲੈ ਕੇ ਜਾਣ? ਇੱਕ ਵਾਰ ਇੱਕ ਸੰਤ ਜੀ ਬੜੇ ਸਾਰੇ ਲੋਕਾਂ ਨੂੰ ਜ਼ਿੰਦਗੀ ਦੇ ਵਿੱਚ ਸੁੱਖ ਕਿਵੇਂ ਆਵੇਗਾ ਉਸ ਦੇ ਬਾਰੇ ਦੱਸ ਰਹੇ ਸਨ। ਉਹ ਕਹਿਣ ਲੱਗੇ ਕਿ ਮੈਂ ਮੰਗਤਿਆਂ ਨੂੰ ਬਾਦਸ਼ਾਹ ਬਣਦੇ ਹੋਏ ਦੇਖਿਆ, ਅਮੀਰਾਂ ਦੇ ਅਮੀਰ ਬਣਦੇ ਹੋਏ ਦੇਖਿਆ, ਐਵੇਂ ਦੇ ਅਮੀਰ ਜੋ ਸਿਰਫ ਇਸ ਜਹਾਨ ਦੇ ਅਮੀਰ ਹੋਣ। ਮੈਂ ਉਹਨਾਂ ਦੋਵਾਂ ਜਹਾਨ ਦੇ ਅਮੀਰ ਬਣਦੇ ਹੋਏ ਦੇਖਿਆ। ਮੈਂ ਉਹਨਾਂ ਦਾ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੁੰਦੇ ਦੇਖੇ। ਹੁਣ ਆਪਣਾ ਲੋਕ ਤੇ ਪਰਲੋਕ ਦੋਵੇਂ ਥਾਵਾਂ ਸੁਖਾਲੀਆਂ ਕਰ ਲਈਆਂ ਨੇ ਤੇ ਨਾਲ ਹੀ ਨਾਲ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਉਹ ਸੁਖਾਲਾ ਕਰ ਗਏ ਨੇ। ਕਹਿੰਦੇ ਕਿ ਮੈਂ ਉਹਨਾਂ ਤੋਂ ਸਵਾਲ ਪੁੱਛਿਆ, ਉਹ ਸੁਖਾਲੇ ਲੋਕਾਂ ਤੋਂ ਵੀ, ਇਹ ਸੁੱਖ ਬਰਕਤਾਂ ਹਰ ਸਮੇਂ ਤੁਹਾਡੇ ਪਿੱਛੇ ਪਿੱਛੇ ਰਹਿੰਦੀਆਂ ਨੇ, ਇਹ ਮਾਇਆ ਤੁਹਾਡੇ ਪਿੱਛੇ ਪਿੱਛੇ ਰਹਿੰਦੀ ਹੈ, ਇਹ ਤੁਹਾਡੇ ਕੋਲ ਕਿਵੇਂ ਆਈਆਂ? ਤਾਂ ਉਹਨਾਂ ਕਿਹਾ ਕਿ ਅਸੀਂ ਪੰਜ ਕੰਮ ਕਰਦੇ ਸੀ ਤੇ ਅੱਜ ਵੀ ਕਰਦੇ ਹਾਂ ਤੇ ਆਖਰੀ ਸਾਹ ਤੱਕ ਕਰਦੇ ਰਹਾਂਗੇ, ਤੇ ਇਹ ਪੰਜ ਕੰਮ ਜਿਨ੍ਹਾਂ ਸਾਨੂੰ ਮੰਗਤੇ ਤੋਂ ਬਾਦਸ਼ਾਹ ਬਣਾ ਦਿੱਤਾ। ਸੰਤ ਜੀ ਨੇ ਕਿਹਾ, ਉਹ ਕੰਮ ਮੈਨੂੰ ਵੀ ਦੱਸ ਦਿਓ ਤੇ ਹੋਰਾਂ ਨੂੰ ਵੀ ਮੈਂ ਦੱਸੂੰ, ਅੱਗੇ ਹੋਰਾਂ ਨੂੰ ਵੀ ਦੱਸਾਂਗਾ ਤੇ ਉਹ ਸੁਖੀ ਰਹਿਣਗੇ। ਸੰਗਤ ਜੀ, ਸਭ ਅੱਗੇ ਬੇਨਤੀ ਹੈ ਕਿ ਤੁਸੀਂ ਵੀ ਇਹ ਪੰਜ ਕੰਮ ਰੋਜ਼ ਜ਼ਰੂਰ ਕਰਿਆ ਕਰੋ। ਜੇਕਰ ਰਿਜ਼ਕ, ਬਰਕਤ ਤੇ ਸੁਖੀ ਰਹਿਣਾ ਚਾਹੁੰਦੇ ਹੋ, ਘਰ ਵਿੱਚ ਮਾਇਆ ਦਾ ਵਾਸਾ ਚਾਹੁੰਦੇ ਹੋ, ਤਾਂ ਇਹ ਪੰਜ ਕੰਮ ਜ਼ਰੂਰ ਕਰੋ। ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣ ਲੈਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸੰਗਤ ਜੀ, ਸਭ ਤੋਂ ਪਹਿਲਾ ਕੰਮ ਤਾਂ ਅਸੀਂ ਪੰਛੀਆਂ ਨੂੰ ਚੋਗਾ ਪਾਇਆ ਕਰਦੇ ਸੀ। ਜਿਸ ਘਰ ਵਿੱਚ ਪਰਿੰਦੇ ਨੂੰ ਦਾਣਾ ਚੋਗਾ ਮਿਲਦਾ ਹੋਵੇ, ਉਹ ਘਰ ਕਦੇ ਵੀ ਗਰੀਬ ਨਹੀਂ ਹੋ ਸਕਦਾ, ਉੱਥੇ ਕਦੇ ਵੀ ਰਿਜ਼ਕ ਦੀ ਘਾਟ ਨਹੀਂ ਹੁੰਦੀ। ਜੇ ਕੋਈ ਪੰਛੀ ਜਨੌਰ ਤੁਹਾਡੇ ਘਰ ਆ ਕੇ ਅੰਨ ਖਾਂਦਾ ਹੈ, ਪਾਣੀ ਪੀਂਦਾ ਹੈ, ਤਾਂ ਸਮਝੋ ਇਹ ਚੰਗੇ ਦਿਨਾਂ ਦੇ ਆਉਣ ਵਾਲੀ ਨਿਸ਼ਾਨੀ ਹੈ। ਜੇ ਕੋਈ ਪੰਛੀ ਉੜਦਾ ਉੜਦਾ ਤੁਹਾਡੇ ਘਰ ਆ ਤਾਂ ਉਸਦੇ ਲਈ ਅੰਨ ਜ਼ਰੂਰ ਰੱਖਿਆ ਕਰੋ। ਜੇ ਭੁੱਖ ਹੈ ਤਾਂ ਚੋਗਾ ਪਾ ਦਿਓ, ਜੇ ਪਿਆਸ ਹੈ ਉਸਨੂੰ ਤਾਂ ਪਾਣੀ ਪਾ ਦਿਓ। ਪਰਮਾਤਮਾ ਨੂੰ ਮਨੁੱਖ ਦੀ ਜਦੋਂ ਦੂਸਰੇ ਮਨੁੱਖ ਦੀ ਮਦਦ ਕਰਦਾ ਐਵੇਂ ਦੇਖਦਾ ਹੈ ਤਾਂ ਉਹਨੂੰ ਬਹੁਤ ਇਵੇਂ ਦਾ ਸ਼ਖਸ ਪਸੰਦ ਹੈ। ਜਦੋਂ ਕੋਈ ਕੁਦਰਤੀ ਇਸ ਖਲਕਤ ਦਾ ਖਿਆਲ ਰੱਖਦਾ ਹੈ ਤਾਂ ਪਰਮਾਤਮਾ ਖੁਸ਼ ਹੋ ਜਾਂਦੇ ਹਨ। ਜਦੋਂ ਪੰਛੀ ਜਨੌਰ ਦਾਣਾ ਖਾਂਦੇ ਹਨ, ਜਿਸ ਘਰ ਤੋਂ ਉੱਡਦੇ ਨੇ ਉਹ ਪੰਛੀ ਜਨੌਰ ਹਮੇਸ਼ਾ ਇਹੀ ਅਰਦਾਸ ਕਰਦੇ ਨੇ ਕਿ ਪਰਮਾਤਮਾ, ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ ਅਕਾਲ ਪੁਰਖ, ਜਿਵੇਂ ਇਸ ਘਰ ਦੇ ਜੀਆਂ ਨੇ ਸਾਡੇ ਰਿਜ਼ਕ ਦਾ ਖਿਆਲ ਰੱਖਿਆ ਹੈ, ਸਾਡੀ ਰੋਜੀ ਰੋਟੀ ਦਾ ਖਿਆਲ ਰੱਖਿਆ ਹੈ, ਉਵੇਂ ਤੂੰ ਇਹਨਾਂ ਦੀ ਝੋਲੀ ਹਮੇਸ਼ਾ ਭਰ ਕੇ ਰੱਖੀਂ। ਜੋ ਦੂਜਿਆਂ ਨੂੰ ਦਿੰਦਾ ਹੈ, ਪਰਮਾਤਮਾ ਉਹਦੇ ਅੰਨ ਤੇ ਧਨ ਦੇ ਖਜ਼ਾਨੇ ਹਮੇਸ਼ਾ ਭਰ ਕੇ ਰੱਖਦਾ ਹੈ। ਇਸ ਤਰ੍ਹਾਂ ਪਰਮਾਤਮਾ ਆਪਣੀ ਬਰਕਤ ਦੇ ਸਾਰੇ ਬੂਹੇ ਖੋਲ੍ਹ ਦਿੰਦਾ ਹੈ। ਜਿਸ ਘਰ ਦੇ ਵਿੱਚ ਪੰਛੀ ਜਨੌਰਾਂ ਨੂੰ ਦਾਣਾ ਪਾਇਆ ਜਾਂਦਾ ਹੈ। ਦੂਜੇ ਕਹਿੰਦੇ ਕਿ ਜੋ ਸਵੇਰੇ ਉੱਠ ਕੇ ਪਰਮਾਤਮਾ ਨੂੰ ਯਾਦ ਕਰਦਾ ਹੈ, ਪਰਮਾਤਮਾ ਉਸ ਦੇ ਨਾਲ ਤਿੰਨ ਜਾਣਿਆਂ ਨੂੰ ਹਮੇਸ਼ਾ ਰੱਖਦਾ ਹੈ। ਪਰਮਾਤਮਾ ਜੋ ਸਵੇਰੇ ਨਾਮ ਲੈਂਦਾ ਹੈ ਪਰਮਾਤਮਾ ਦਾ, ਤੇ ਉਹ ਪਰਮਾਤਮਾ ਤਿੰਨ ਜਣਿਆਂ ਨੂੰ ਉਹ ਮਨੁੱਖ ਦੇ ਕੋਲ ਭੇਜ ਦਿੰਦਾ ਹੈ। ਹੁਣ ਉਹ ਤਿੰਨ ਜਾਣੇ ਕਰਦੇ ਕੀ ਨੇ? ਪਹਿਲਾਂ ਸਾਰਾ ਦਿਨ ਉਸ ਦਾ ਇੱਜ਼ਤ ਤੇ ਮਾਣ ਵਧਾਉਂਦੇ ਨੇ, ਉਹਦੇ ਮਾਣ ਸਨਮਾਨ ਨੂੰ ਹਰ ਪਾਸੇ ਚਾਰ ਚੰਨ ਲਗਾਉਂਦੇ ਨੇ। ਦੂਜਾ ਉਹਦੇ ਰਿਜ਼ਕ ਦੇ ਵਿੱਚ ਵਾਧਾ ਕਰਦੇ ਨੇ, ਉਹਦੇ ਹੀਲੇ ਵਸੀਲੇ ਬਣਾ ਦਿੰਦੇ ਨੇ, ਉਹਦੇ ਰਿਜ਼ਕ ਦੇ ਵਿੱਚ ਵਾਧਾ ਹੋ ਜਾਵੇ। ਤੇ ਤੀਜਾ ਉਹਨਾਂ ਨੂੰ ਮੁਸ਼ਕਲਾਂ ਤੋਂ ਬਾਹਰ ਕੱਢਦੇ ਨੇ। ਉਹ ਸਾਰੇ ਦਿਨ ਦੇ ਵਿੱਚ ਜੋ ਵੀ ਬੰਦੇ ਨੂੰ ਮਦਦ ਦੀ ਜ਼ਰੂਰਤ ਹੈ ਤਾਂ ਉਸ ਦੀ ਮਦਦ ਕਰਦਾ ਹੈ। ਰੱਬ ਨੂੰ ਉਹ ਬੰਦਾ ਬਹੁਤ ਪਸੰਦ ਹੈ ਜੋ ਦੂਜਿਆਂ ਦੀ ਮਦਦ ਕਰਦਾ ਹੈ। ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਗਰੀਬ ਨਹੀਂ ਰਹਿੰਦਾ। ਕਈ ਵਾਰ ਮਨੁੱਖ ਦੀ ਇਬਾਦਤ ਉਹਨੂੰ ਉੱਥੇ ਨਹੀਂ ਪਹੁੰਚਾਉਂਦੀ ਜਿੱਥੇ ਉਹ ਪਹੁੰਚਣਾ ਚਾਹੁੰਦਾ ਹੈ, ਪਰ ਜਿੱਥੇ ਗਰੀਬਾਂ ਦੀ ਮਦਦ ਪਹੁੰਚਾ ਦਿੰਦੀ ਹੈ। ਇੱਕ ਵਾਰ ਇੱਕ ਮਨੁੱਖ ਸੀ, ਉਹਦੇ ਘਰ ਇੱਕ ਬੱਚੇ ਨੇ ਜਨਮ ਲੈਣਾ ਸੀ, ਪਰ ਘਰ ਵਿੱਚ ਇੱਕ ਵੀ ਪੈਸਾ ਨਹੀਂ ਸੀ। ਉਹ ਪਰੇਸ਼ਾਨ ਸੀ, ਘਰ ਵਿੱਚ ਤਾਂ ਇੱਕ ਰੁਪਿਆ ਨਹੀਂ ਸੀ ਤੇ ਬੱਚੇ ਨੇ ਕੁਝ ਸਮੇਂ ਵਿੱਚ ਜਨਮ ਲੈਣਾ। ਉਹ ਇੱਕ ਸੇਠ ਦੇ ਕੋਲ ਗਿਆ ਤੇ ਉਸਨੂੰ ਕਹਿੰਦਾ ਕਿ ਕਰਜ਼ ਦੇ ਦਿਓ। ਸੇਠ ਨੇ ਉਹਨੂੰ ਕੁਝ ਵੀ ਨਾ ਦਿੱਤਾ। ਉਹ ਸੋਚ ਵਿਚਾਰ ਕਰਨ ਲੱਗਾ ਕਿ ਐਵੇਂ ਕਰਦਾ, ਰਾਜੇ ਦੇ ਕੋਲ ਚਲੇ ਜਾਂਦੇ ਹਾਂ, ਉਹ ਸਾਡੀ ਮੁਸ਼ਕਲ ਦਾ ਹੱਲ ਕਰਨਗੇ। ਉਹਨੇ ਆਪਣੀ ਘਰਵਾਲੀ ਨੂੰ ਲਿਆ ਤੇ ਆਪਣੇ ਦੋਨੋਂ ਜਾਣੇ ਉਹ ਮਹਿਲ ਨੂੰ ਚੱਲ ਪਏ। ਕਹਿੰਦੇ ਸ਼ਾਮ ਦਾ ਸਮਾਂ ਸੀ। ਮਹਿਲ ਕੋਲ ਪਹੁੰਚਦੇ ਪਹੁੰਚਦੇ ਰਾਤ ਹੋ ਗਈ। ਮਹਿਲ ਤੋਂ ਥੋੜ੍ਹੀ ਦੂਰੀ ਤੇ ਕਹਿੰਦੇ ਇੱਕ ਰੁੱਖ ਦੇ ਥੱਲੇ ਦੋਨੋਂ ਜਾਣੇ ਬੈਠ ਕੇ ਸਵੇਰ ਹੋਣ ਦਾ ਇੰਤਜ਼ਾਰ ਕਰਨ ਲੱਗੇ। ਕਹਿੰਦੇ ਉਹ ਮਨੁੱਖ ਦੇ ਘਰਵਾਲੀ ਦੇ ਦਰਦ ਦੇ ਨਾਲ ਕੁਰਲਾਉਣ ਲੱਗੀ। ਹੌਸਲਾ ਦਿੰਦਾ ਅੱਗੋਂ ਕਹਿੰਦਾ ਕਿ ਥੋੜ੍ਹਾ ਸਮਾਂ ਖੜ੍ਹ ਜਾ, ਦਿਨ ਨਿਕਲਣ ਵਾਲਾ ਹੈ, ਰਾਜੇ ਨੂੰ ਮਿਲ ਕੇ ਸਭ ਠੀਕ ਹੋ ਜਾਣਾ ਹੈ। ਇਹਨਾਂ ਨੂੰ ਕੀ ਸੀ ਕਿ ਉਹ ਰਾਜਾ ਰਾਤ ਇੱਕ ਪਹਿਰ ਰਹਿੰਦੇ ਸਾਰੀਆਂ ਗਲੀਆਂ ਵਿੱਚ ਘੁੰਮ ਕੇ ਆਪ ਦੇਖਦਾ ਸੀ ਕਿ ਕੋਈ ਦੁਖੀ ਤਾਂ ਨਹੀਂ ਮੇਰੇ ਰਾਜ ਦੇ ਵਿੱਚ। ਜੇਕਰ ਕੋਈ ਦੁਖੀ ਹੈ, ਕੋਈ ਕੁੱਤਾ ਭੁੱਖ ਪਿਆਸ ਨਾਲ ਭੌਂਕਦਾ ਹੈ, ਪਾਪ ਦਾ ਕਰਮ ਮੇਰਾ ਹੀ ਹੈ। ਉਸ ਸਮੇਂ ਉਥੋਂ ਰਾਜਾ ਲੰਘ ਰਿਹਾ ਸੀ। ਦੂਰ ਦੁਰਾਡੇ ਅੱਗ ਬਲਦੀ ਦੇਖ ਕੇ ਰਾਜੇ ਨੇ ਆਪਣੇ ਸੈਨਿਕ ਨੂੰ ਉੱਥੇ ਭੇਜਿਆ ਕਿ ਦੇਖੋ, ਕੋਈ ਮੁਸਾਫਰ ਪਰੇਸ਼ਾਨ ਤਾਂ ਨਹੀਂ ਹੋਣ ਦਿਆ। ਮਨੁੱਖ ਨੇ ਦੱਸਿਆ ਕਿ ਉੱਥੇ ਜਦੋਂ ਜਾਂਦਾ ਸੈਨਿਕ ਤੇ ਉਹ ਅੱਗੋਂ ਕਹਿੰਦੇ ਕਿ ਮੈਂ ਰਾਜੇ ਨੂੰ ਮਿਲਣਾ, ਰਾਜੇ ਦੀ ਮੈਨੂੰ ਜ਼ਰੂਰਤ ਹੈ। ਉਹ ਆਪਣਾ ਸਾਰਾ ਕਿੱਸਾ ਬਿਆਨ ਕਰ ਦਿੰਦਾ। ਰਾਜਾ ਜਲਦੀ ਦੇ ਨਾਲ ਆਪਣਾ ਉੱਥੋਂ ਜੋ ਵੀ ਸਨ, ਉਹਨਾਂ ਦੀ ਬੀਬੀਆਂ ਸਨ, ਉਹਨਾਂ ਕੋਲ ਜਾਂਦਾ, ਪਰ ਕੋਈ ਵੀ ਬੀਬੀ ਨਹੀਂ ਮਿਲਦੀ। ਭੱਜ ਕੇ ਰਾਣੀ ਦੇ ਕੋਲ ਗਿਆ। ਰਾਣੀ, ਤੂੰ ਨੇਕੀ ਦਾ ਹਿੱਸਾ ਬਣਨਾ ਚਾਹੁੰਦੀ ਹੈ? ਉਹਨੇ ਜਲਦੀ ਦੇ ਨਾਲ ਸਿਰ ਹਿਲਾਇਆ। ਰਾਣੀ ਨੂੰ ਲੈ ਕੇ ਉਹ ਰਾਜਾ ਉਸ ਥਾਂ ਤੇ ਪਹੁੰਚਿਆ। ਰਾਣੀ ਅੰਦਰ ਚਲੀ ਗਈ ਤੇ ਉਹ ਹੁਣ ਉਹ ਮਨੁੱਖ ਨੂੰ ਲੱਗਾ ਕਿ ਕੋਈ ਸਧਾਰਨ ਜਿਹੀ ਹੈ ਜਿਹੜਾ ਆਪਣੇ ਮੋਢੇ ਤੇ ਬਾਲਣ ਵੀ ਚੁੱਕ ਕੇ ਲੈ ਕੇ ਆਇਆ ਅੱਗ ਬਾਲਣ ਲਈ। ਠੰਡ ਦੇ ਦਿਨ ਨੇ ਤੇ ਉਹਨੂੰ ਬਾਰ-ਬਾਰ ਕਹੀ ਜਾਵੇ, ਨੌਕਰਾਂ ਵਾਂਗ ਉਹਨੂੰ ਹੁਕਮ ਦੇਈ ਜਾਵੇ ਤੇ ਰਾਜਾ ਉਹਦਾ ਹੁਕਮ ਵੀ ਮੰਨੀ ਜਾਵੇ, ਲੱਕੜਾਂ ਲਾ ਲਾ ਕੇ ਅੱਗ ਬਾਲੀ ਜਾਵੇ। ਇੰਨੇ ਨੂੰ ਰਾਣੀ ਅੰਦਰੋਂ ਇੰਨੇ ਨੂੰ ਰਾਣੀ ਅੰਦਰੋਂ ਆਈ। ਜਦੋਂ ਅੰਦਰੋਂ ਆਈ ਤਾਂ ਰਾਣੀ ਨੇ ਕਿਹਾ, ਰਾਜਾ ਦੇਖ, ਤੇਰੇ ਦੋਸਤ ਦੇ ਘਰ ਔਲਾਦ ਨੇ ਜਨਮ ਲਿਆ ਹੈ। ਜਦੋਂ ਉਹਨੂੰ ਮਨੁੱਖ ਨੂੰ ਇਹ ਗੱਲ ਪਤਾ ਚੱਲੀ ਤਾਂ ਰਾਜੇ ਦੇ ਪੈਰਾਂ ਦੇ ਵਿੱਚ ਡਿੱਗ ਕੇ ਮਾਫੀ ਮੰਗਣ ਲੱਗਾ। ਰਾਜੇ ਨੇ ਕਿਹਾ ਕਿ ਖੜ੍ਹੇ ਹੋ, ਇਹ ਨਗਰ ਸਭ ਦਾ ਸਾਂਝਾ, ਇੱਥੇ ਸਭ ਨੂੰ ਇੱਜ਼ਤ ਮਿਲਦੀ ਹੈ, ਇੱਥੇ ਮਦਦ ਦਾ ਰਿਵਾਜ ਹੈ। ਇਸ ਤੋਂ ਆਪਾਂ ਨੂੰ ਸਿੱਖਣ ਨੂੰ ਸੰਗਤ ਜੀ ਇਹ ਮਿਲਦਾ ਹੈ ਕਿ ਮਦਦ ਕਰਨ ਵਾਲਾ ਕਦੇ ਗਰੀਬ ਨਹੀਂ ਹੁੰਦਾ। ਮਦਦ ਕਰਨ ਵਾਲੇ ਹਮੇਸ਼ਾ ਬਾਦਸ਼ਾਹੀ ਹਮੇਸ਼ਾ ਬਾਦਸ਼ਾਹੀ ਹੀ ਹਾਸਲ ਕਰਦੇ ਨੇ। ਤੇ ਕਿਹਾ ਕਿ ਸਾਡੇ ਅਮੀਰ ਬਣਨ ਦੀ ਸਭ ਤੋਂ ਵੱਡੀ ਵਜ੍ਹਾ ਗਰੀਬਾਂ ਦੀ ਮਦਦ ਕਰਨਾ ਹੈ। ਅਗਲਾ ਕੰਮ ਆਪਣੇ ਹੱਕ ਹਲਾਲ ਦੀ ਕਿਰਤ, ਉਹਦੇ ਨਾਲ ਆਪਣਾ ਔਲਾਦ ਤੇ ਪਰਿਵਾਰ ਨੂੰ ਪਾਲਣਾ ਤੇ ਮਾਂ ਪਿਓ ਦੀ ਸੇਵਾ ਕਰਨਾ। ਤੇ ਪੰਜਵਾਂ ਸਭ ਤੋਂ ਵੱਡਾ ਕੰਮ ਕਿ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਸ਼ੁਕਰਾਨੇ ਤੋਂ ਕਰਨੀ ਤੇ ਸੌਣ ਸਮੇਂ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਜੋ ਪਰਮਾਤਮਾ ਨੂੰ ਨਹੀਂ ਭੁੱਲਦੇ, ਜੋ ਹਰ ਸਮੇਂ ਸ਼ੁਕਰਾਨਾ ਕਰਦੇ ਨੇ, ਉਹਦੇ ਘਰ ਅੰਨ ਤੇ ਧਨ ਦੇ ਭੰਡਾਰ ਹਮੇਸ਼ਾ ਭਰੇ ਰਹਿੰਦੇ ਨੇ। ਇਹਨਾਂ ਪੰਜਾਂ ਗੱਲਾਂ ਨੂੰ ਜੋ ਪੱਲੇ ਬੰਨ੍ਹ ਲਵੇ, ਉਹ ਹਮੇਸ਼ਾ ਉਚਾਈਆਂ ਵੱਲ ਜਾਂਦੇ ਨੇ। ਇਹ ਲੋਕ ਤੇ ਪਰਲੋਕ ਦੋਵੇਂ ਉਹਦੇ ਸੁਖਾਲੇ ਹੋ ਜਾਂਦੇ ਨੇ। ਪਰਮਾਤਮਾ ਇਹਨਾਂ ਪੰਜ ਕੰਮਾਂ ਨੂੰ ਕਰਨ ਵਾਲੇ ਕਰਨ ਦਾ ਆਪਾਂ ਨੂੰ ਉਦਮ ਤੇ ਬਲ ਬਖਸ਼ਣ ਤੇ ਪਰਮਾਤਮਾ ਉਹਨਾਂ ਵਿੱਚ ਸ਼ਾਮਲ ਕਰਨ ਜਿਨ੍ਹਾਂ ਤੇ ਹਮੇਸ਼ਾ ਪਰਮਾਤਮਾ ਦੀ ਮਿਹਰ ਰਹਿੰਦੀ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।